ਨਵਰਾਤਰਿਆਂ ਦੇ ਮੌਕੇ ਤੇ ਕਿਲਾ ਭੰਗੀਆਂ ਵਿਖੇ ਸ਼੍ਰੀ ਰਾਮ ਬਜਰੰਗ ਬਾਲਾ ਸੰਸਥਾ ਵੱਲੋਂ ਹਵਨ ਯੱਗ ਅਤੇ ਪੂਜਾ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਹਲਕਾ ਕੇਂਦਰੀ ਤੋਂ ਵਿਧਾਇਕ ਡਾਕਟਰ ਅਜੇ ਗੁਪਤਾ ਨੇ ਵਿਸ਼ੇਸ਼ ਤੌਰ ਤੇ ਹਾਜ਼ਰੀ ਭਰੀ ਅਤੇ ਉਹਨਾਂ ਦੇ ਨਾਲ ਕੌਂਸਲਰ ਵਿੱਕੀ ਦੱਤਾ, ਗੁਰਦੇਵ ਸਿੰਘ, ਰਾਕੇਸ਼ ਵੈਦ, ਅਸ਼ਨੀਲ ਜੀ ਮਹਾਰਾਜ, ਗਣੇਸ਼ ਵੇਦ, ਵਰੁਣ ਸ਼ਰਮਾ ਵੀ ਮੌਜੂਦ ਸਨ।
ॐ एकदन्ताय विद्महे वक्रतुण्डाय धीमहि तन्नो दन्ती प्रचोदयात्।
ਡਾਕਟਰ ਸਾਹਿਬ, ਹਰ ਹਰ ਮਹਾਦੇਵ ਦੇ ਜੈਕਾਰੇ ਸਾਰੇ ਸ਼ਹਿਰ 'ਚ ਗੂੰਜ।
ਜੀ, ਅੱਜ ਸ਼੍ਰੀ ਰਾਮ ਬਜਰੰਗ ਬਾਲਾ ਸੰਸਥਾ ਦੇ ਵੱਲੋਂ ਜਿਹੜਾ ਬਾਜ਼ਾਰ ਕਿਲਾ ਭੰਗੀਆਂ ਦੇ ਵਿੱਚ ਬਹੁਤ ਹੀ ਵਿਧੀ ਪੂਰਵਕ ਸ਼ੁਭ ਨਵਰਾਤਰਿਆਂ ਦੀ ਖੁਸ਼ੀ ਦੇ ਵਿੱਚ ਅੱਜ ਇੱਥੋਂ ਦੀ ਜਿਹੜੇ ਹਨੂੰਮਾਨ ਜੀ ਦੇ ਸ਼ਿਸ਼ਯ ਨੇ, ਉਹਨਾਂ ਦੇ ਚੇਲੇ ਨੇ, ਉਹਨਾਂ ਨੇ ਬਹੁਤ ਹੀ ਵਿਧੀ ਪੂਰਵਕ ਜਿਹੜਾ ਹਵਨ ਔਰ ਸਾਰੀ ਜੋ ਵੀ ਕਿਰਿਆ ਉਹ ਕੀਤੀ ਹੈ। ਅੱਜ ਦੇ ਇਸ ਸ਼ੁਭ ਮੌਕੇ ਤੇ ਪਧਾਰੇ ਸਾਡੇ ਜਗਤ ਗੁਰੂ ਅਸ਼ਨੀਲ ਜੀ ਮਹਾਰਾਜ। ਅੱਜ ਦੇ ਇਸ ਸ਼ੁਭ ਦਿਨ ਤੇ ਮੈਂ ਹਨੂੰਮਾਨ ਜੀ ਦੇ ਚਰਨਾਂ 'ਚ, ਮੈਂ ਖੁਦ ਵੀ ਹਨੂੰਮਾਨ ਜੀ ਦਾ ਚੇਲਾ ਵਾਂ, ਮੇਰੇ ਇਸ਼ਟ ਹਨੂੰਮਾਨ ਜੀ ਨੇ, ਉਹਨਾਂ ਦੇ ਚਰਨਾਂ 'ਚ ਮੈਂ ਇਹੀ ਅਰਦਾਸ ਕਰਦਾ, ਇਹੀ ਬੇਨਤੀ ਕਰਦਾ ਕਿ ਜਿੰਨੇ ਵੀ ਭਗਤ ਜਨ ਅੱਜ ਇੱਥੇ ਆਏ ਨੇ, ਸਭ ਦੀਆਂ ਮਨੋਕਾਮਨਾ ਪੂਰੀਆਂ ਹੋਣ। ਸਾਡਾ ਅੰਮ੍ਰਿਤਸਰ ਪਵਿੱਤਰ ਸ਼ਹਿਰ, ਸਾਡਾ ਪੰਜਾਬ ਚੜ੍ਹਦੀ ਕਲਾ 'ਚ ਰਵੇ। ਇਹ ਜਿਹੜੀ ਤਰਾਸਦੀ ਪੰਜਾਬ ਦੇ ਲੋਕਾਂ ਦੇ ਉੱਪਰ ਆਈ ਹੈ ਹੜ੍ਹਾਂ ਦੀ, ਉਹਦੇ ਉੱਤੋਂ ਸਾਨੂੰ ਉਹਦੇ ਨਾਲ ਲੜਨ ਲਈ ਔਰ ਲੋਕਾਂ ਦਾ ਜਿਹੜਾ ਘਾਟਾ ਹੋਇਆ ਉਹਨੂੰ ਉਹਦੀ ਭਰਪਾਈ ਕਰਨ ਲਈ ਹਨੂੰਮਾਨ ਜੀ ਸਾਨੂੰ ਬਲ ਦੇਣ, ਸ਼ਕਤੀ ਦੇਣ, ਤਾਕਤ ਦੇਣ, ਤਾਂ ਜੋ ਅਸੀਂ ਲੋਕਾਂ ਨੂੰ ਦੁਬਾਰਾ ਮੁੜ ਬਸੇਰਾ ਉਹਨਾਂ ਦਾ ਕਰ ਸਕੀਏ।
ਲੰਗੂਰ ਮੇਲਿਆਂ ਦੀ ਮੈਂ ਸ਼ਹਿਰ ਵਾਸੀਆਂ ਤੇ ਦੇਸ਼ ਵਾਸੀਆਂ ਤੇ ਵਿਦੇਸ਼ ਵਿੱਚ ਬੈਠੇ ਸਨਾਤਨੀਆਂ ਨੂੰ ਮੈਂ ਲੱਖ ਲੱਖ ਵਧਾਈ ਦਿੰਦਾ ਆ। ਇਹ ਜਿਹੜਾ ਤਿਉਹਾਰ ਹੈਗਾ ਆ, ਇਹ ਬੁਰਾਈ ਤੇ ਅਛਾਈ ਦੀ ਜਿੱਤ ਦਾ ਆ। ਇਹਦੇ ਵਿੱਚ ਆਉਣ ਵਾਲੇ ਜਿਹੜੇ ਸਾਡੇ ਨਿੱਕੇ ਨਿੱਕੇ ਬੱਚੇ ਆ, ਆਹ ਜਿਹੜੀ ਪਾਲਕੀ ਸਾਹਿਬ 'ਚ ਹਨੂੰਮਾਨ ਜੀ ਨੂੰ ਲੈ ਕੇ ਜਾਣਾ, ਮਗਰ ਸੈਨਾ ਜਾਣਾ, ਇਹ ਬੱਚਿਆਂ ਨੂੰ ਸਿੱਖ ਦਿੰਦੇ ਆ ਕਿ ਸਾਡੇ ਦੇਵੀ ਦੇਵਤਿਆਂ ਨੇ ਕਿੰਨੇ ਯੁੱਧ ਲੜੇ ਸੀ ਆਪਣੇ ਧਰਮ ਦੀ ਖਾਤਰ। ਇਸ ਕਰਕੇ ਮੈਂ ਸ਼ਹਿਰ ਵਾਸੀਆਂ ਤੇ ਦੇਸ਼ ਵਾਸੀਆਂ ਨੂੰ ਵਧਾਈ ਦਿੰਦਾ ਆ।
ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਨਵਰਾਤਰਿਆਂ ਦੀ, ਸ਼ੁਭ ਨਵਰਾਤਰਿਆਂ ਦੀ ਬਹੁਤ ਬਹੁਤ ਮੁਬਾਰਕਬਾਦ ਹੈ। ਸਾਡਾ ਲੰਗੂਰ ਮੇਲਾ ਜਿਹੜਾ ਸਭ ਤੋਂ ਵੱਡਾ ਤਿਉਹਾਰ ਹੈ ਹਿੰਦੂਆਂ ਦਾ, ਇਹ ਬੜੀ ਸ਼ਰਧਾ ਨਾਲ ਮਨਾਇਆ ਜਾਂਦਾ। ਦੂਰ ਦੂਰ ਤੋਂ, ਦੁਨੀਆ ਭਰ ਤੋਂ ਲੋਕ ਜੋ ਆਪਣੀਆਂ ਮਨੋਕਾਮਨਾ ਲੈ ਕੇ ਸ਼੍ਰੀ ਦੁਰਗਿਆਣਾ ਤੀਰਥ ਜੋ ਹਨੂੰਮਾਨ ਮੰਦਿਰ, ਇੱਥੇ ਪ੍ਰਸਿੱਧ ਹਨੂੰਮਾਨ ਮੰਦਿਰ ਹੈ, ਉੱਥੇ ਆਉਂਦੇ ਨੇ ਤੇ ਆਪਣੀਆਂ ਮਨੋਕਾਮਨਾ ਲਈ ਪ੍ਰਾਰਥਨਾ ਕਰਦੇ ਨੇ। ਉਹਨਾਂ ਦੀ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ ਤੇ ਆਪਣੀ ਜਿਹੜੀ ਸੁੱਖਨਾ ਹੈ ਉਹਨੂੰ ਲੰਗੂਰ ਬਣਾ ਕੇ ਆਪਣੀ ਸੁੱਖਨਾ ਨੂੰ ਪੂਰੀ ਕਰਦੇ ਨੇ। ਅੱਜ ਦੇ ਦਿਨ ਦੇ ਲਈ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ, ਸਾਡੇ ਨਾਲ ਸਵਾਮੀ ਜੀ ਅਸ਼ਲੀਨ ਜੀ ਮਹਾਰਾਜ ਜੀ ਆਏ ਨੇ, ਸਾਡੇ ਹਲਕੇ ਦੇ ਐਮਐਲਏ ਡਾਕਟਰ ਅਜੇ ਗੁਪਤਾ ਜੀ, ਕੌਂਸਲਰ ਦਾਰਾ ਜੀ, ਇਹਨਾਂ ਦਾ ਵੀ ਸਾਰਿਆਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ।